H N twenty four ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹੋਏ ਹਾਂ ਫ਼ਤਹਿਗੜ੍ਹ ਸਾਹਿਬ। ਆ ਤੁਸੀਂ ਦੇਖ ਸਕਦੇ ਹੋ, ਨਗਰ ਕੀਰਤਨਾਂ ਦੀ ਸੇਵਾ ਇੱਥੋਂ ਦੀ ਆਰੰਭ ਹੋਵੇਗੀ ਫ਼ਤਹਿਗੜ੍ਹ ਸਾਹਿਬ ਗੁਰਦੁਆਰੇ ਤੋਂ। ਤੇ ਆ ਤੁਸੀਂ ਦੇਖ ਸਕਦੇ ਹੋ, ਸੰਗਤ ਦਾ ਬਹਾਵ ਤੁਸੀਂ ਚੈੱਕ ਕਰ ਸਕਦੇ ਹੋ ਇੱਧਰ ਆਲੇ ਦੁਆਲੇ। ਆ ਪੁਲਿਸ ਦੀ ਸਾਹਮਣੇ ਤੈਨਾਤੀ ਕੀਤੀ ਗਈ ਹੈ, ਕਿਉਂਕਿ ਇਹਨਾਂ ਦਿਨਾਂ 'ਚ ਪੁਲਿਸ ਦੀ ਤੈਨਾਤੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਪ੍ਰਭ ਤੁਛ ਹਮਾਰੀ ਵਰਨ
ਆ ਤੁਸੀਂ ਚੈੱਕ ਕਰ ਸਕਦੇ ਹੋ ਸੰਗਤ ਦਾ ਬਹਾਵ, ਸੰਗਤ ਕਿੰਨੀ ਉਮੜ ਰਹੀ ਹੈ।
ਕਰ ਸਿਫਤ ਤੁਮਾਰੀ।
ਅਸੀਂ ਇਸ ਟਾਈਮ ਖੜੇ ਹੋਏ ਹਾਂ ਗੁਰਦੁਆਰਾ ਬਿਮਾਨਗੜ੍ਹ ਸਾਹਿਬ ਦੇ ਬਿਲਕੁਲ ਅ, ਕੋਲੇ।
ਤੁਮ ਕਥਾ ਸੁਧਾਰੀ।
ਆ ਦੇਖੋ ਕੋਹਰਾ ਕਿੰਨਾ ਵਰ ਰਿਹਾ ਹੈ। ਕੱਲ੍ਹ ਤੁਸੀਂ ਦੇਖਿਆ ਕੱਲ੍ਹ ਦੇਖਿਆ ਸੀ ਕਿ ਕੱਲ੍ਹ ਦੇ ਦਿਨ ਵਿੱਚ ਧੁੱਪ ਚੜ੍ਹੀ ਹੋਈ ਸੀ, ਪਰ ਅੱਜ ਅ, ਸ਼ਹੀਦਾਂ ਦੇ ਨਮਨ ਕਰਕੇ ਨਗਰ ਕੀਰਤਨ ਨਿਕਾਲਿਆ ਜਾਣਾ ਹੈ ਤੇ ਅੱਜ ਦੇਖੋ ਕੋਹਰਾ ਕਿੰਨਾ ਨਿਕਲਿਆ ਹੋਇਆ ਹੈ।
ਸ਼ਹੀਦਾਂ ਬਾਬਿਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ
ਇੱਧਰ ਚਾਰੇ ਪਾਸੇ ਸੰਗਤ ਹੀ ਸੰਗਤ ਆ। ਸੰਗਤ ਦਾ ਬਹਾਵ ਤੁਸੀਂ ਚੈੱਕ ਕਰ ਸਕਦੇ ਹੋ। ਇਸ ਟਾਈਮ ਅਸੀਂ ਖੜੇ ਹੋਏ ਹਾਂ ਗੁਰਦੁਆਰਾ ਬਿਮਾਨਗੜ੍ਹ ਸਾਹਿਬ ਦੇ ਬਿਲਕੁਲ ਕੋਲੇ।
ਟਕਸਾਲ ਵਾਲੇ, ਜਿਨ੍ਹਾਂ ਨੇ ਤੰਤੀ ਸਾਜ਼ਾਂ ਦੇ ਨਾਲ
ਆ ਇੱਧਰ ਪੰਜਾਬ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ।
ਕੀਰਤਨ ਦੇ ਨਾਲ ਨਿਹਾਲ ਕੀਤਾ, ਕਿਉਂਕਿ ਜਿਹੜਾ
ਸਾਹਮਣੇ ਤੁਸੀਂ ਨਗਰ ਕੀਰਤਨਾਂ ਦੇ ਦਰਸ਼ਨ ਕਰ ਸਕਦੇ ਹੋ। ਉਹ ਦੇਖੋ ਸਾਹਮਣੇ ਪਾਲਕੀ ਸਾਹਿਬ ਦੇ ਦਰਸ਼ਨ ਕਰੋ। ਸਭ ਤੋਂ ਪਹਿਲਾਂ ਐਚ ਐਨ ਚੌਵੀ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਉਹ ਦੇਖੋ ਸਾਹਮਣੇ ਸੰਗਤ ਕਿਵੇਂ ਉਮੜ ਰਹੀ ਹੈ ਬਿਲਕੁਲ ਸਾਹਮਣੇ।